ਮੈਂ ਤੁਹਾਡਾ ਗਿੱਲ ਥਾਂਦੇ। ਕੱਲ੍ਹ ਗੋਪੀ ਨੇ ਜਿਹੜੀ ਰਾਤ ਪੋਸਟ ਪਾਈ ਆ, ਸਾਡਾ ਭਰਾ ਆ, ਪਰ ਗਲਤ ਪੋਸਟ ਪਾਈ ਆ। ਇਹਦੀ ਲੈਂਗੁਏਜ ਜਿਹੜੀ ਸੀ ਉਹ ਬਹੁਤ ਜ਼ਿਆਦਾ ਗਲਤ ਸੀ। ਇਹਨੇ ਕੱਲ੍ਹ ਬੋਲਿਆ ਵਾ, ਉਹ ਮੇਰਾ ਵੱਡਾ ਭਰਾ ਆ, ਅਸੀਂ ਦੋਵੇਂ ਭਰਾ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ, ਠੀਕ ਹੈ। ਕੋਈ ਗਲਤ ਨਹੀਂ ਉਹਨੇ ਬੋਲਿਆ, ਕੋਈ ਲਫ਼ਜ਼ ਉਹਦੇ ਬਾਰੇ ਗਲਤ ਨਹੀਂ ਬੋਲਿਆ, ਜੋ ਜੋ ਇਹਨੇ ਬੋਲਿਆ ਸਾਰਾ ਮੇਰੇ ਭਰਾਵਾਂ ਨੇ ਸੁਣਿਆ ਹੋਊ ਜਿੱਦਾਂ ਦਾ ਇਹਨੇ ਬੋਲਿਆ। ਮੈਂ ਦੱਸਣਾ ਚਾਹੁੰਦਾ ਵਾਂ, ਜਿਹਨੂੰ ਇਹ ਕਹਿੰਦਾ ਵਾ ਕਿ ਸਾਡਾ ਮੁੰਡਾ ਉੱਥੇ ਜਿੰਮ 'ਚ ਜਾਂਦਾ ਤੇ ਉਹਨੂੰ ਉਂਗਲਾਂ ਦਿੰਦੇ ਆ। ਆਪਣੇ ਮੁੰਡੇ ਨੂੰ ਪੁੱਛੀਂ ਵੀ ਜੇ ਅਸੀਂ ਉਂਗਲਾਂ ਦੇਣੀਆਂ ਹੁੰਦੀਆਂ ਨਾ ਤੇ ਅਸੀਂ ਬੜੇ ਚਿਰ ਦੀਆਂ ਦੇ ਦੇਣੀਆਂ ਸੀ। ਜਦੋਂ ਦਾ ਨਿੱਕਾ ਜਿਹਾ ਮੇਰੇ ਕੋਲ ਗਰਾਊਂਡ 'ਚ ਜਾਂਦਾ ਸੀ ਨਾ, ਜਿੱਦਣ ਉਹਨੂੰ ਮੈਂ ਕਿਹਾ ਸੀ ਵੀ ਤੂੰ ਕਬੱਡੀ ਖੇਡਿਆ ਕਰ ਤੇ ਤੂੰ ਹੋਰ ਕੰਮ ਛੱਡ ਦੇ। ਤੇ ਕਹਿੰਦਾ ਸੀ, ਨਹੀਂ ਭਲਵਾਨ ਜੀ, ਮੈਂ ਹੋਰ ਕੰਮ ਨਹੀਂ ਛੱਡਣੇ, ਮੇਰੇ ਘਰ ਦੇ ਕਹਿੰਦੇ ਆ ਭਰਤੀ ਵੇਖਣੀ ਆ। ਮੈਂ ਕਿਹਾ ਚਲੋ ਭਰਤੀ ਵੇਖਣੀ ਆ ਤੇ ਤੂੰ ਵੇਖ ਲਾ, ਹੋ ਸਕਦਾ ਤੇਰੇ ਕਰਮਾਂ 'ਚ ਨੌਕਰੀ ਲਿਖੀ ਹੋਵੇ ਜਾਂ ਸਰਕਾਰ ਦੀ ਰੋਟੀ ਲਿਖੀ ਹੋਵੇ। ਮੈਂ ਠੀਕ ਹੈ, ਜਦੋਂ ਮੈਂ ਕਿਹਾ ਤੂੰ ਖੇਡਣਾ ਹੋਊਗਾ ਮੈਨੂੰ ਦੱਸ ਦੇ। ਏਕਮ ਕਿੱਥੇ ਚਲ ਗਿਆ? ਜਿੱਥੇ ਮਰਜ਼ੀ ਸੱਦ ਕੇ, ਜਿੱਥੇ ਮਰਜ਼ੀ, ਜੇ ਤੇਰੇ ਕੋਲ ਕਹਿਣਾ, ਜਿੱਥੇ ਤੇਰਾ ਥਾਂ ਵੀ ਤੇਰੀ, ਜਗ੍ਹਾ ਵੀ ਤੇਰੀ, ਟਾਈਮ ਵੀ ਤੇਰਾ, ਜਿੱਥੇ ਕਹੇਗਾ ਆ ਜਾਵਾਂਗੇ। ਤੂੰ ਪੁੱਛ ਲਈਂ ਸਾਡੇ ਸਾਹਮਣੇ ਵੀ ਇਹ ਗੱਲਾਂ ਹੋਈਆਂ ਕਿ ਨਹੀਂ ਹੋਈਆਂ। ਦੂਜੀ ਗੱਲ ਹੈ, ਜਿੱਦਣ ਇਹਨੇ ਨੌਕਰੀ ਦੇ ਆਪਣੀ ਦੇ ਦਿੱਤੇ ਆ ਫਿਜ਼ੀਕਲ ਜਾਂ ਟੈਸਟ ਦਿੱਤਾ, ਟੈਸਟ ਪਾਸ ਹੋ ਗਿਆ, ਫਿਜ਼ੀਕਲ ਰਹਿ ਗਿਆ। ਉਦੋਂ ਮੈਨੂੰ ਕਹਿੰਦਾ ਵੀ ਭਲਵਾਨ ਜੀ ਆਪਾਂ ਕਬੱਡੀ ਖੇਡਣੀ। ਮੈਂ ਕਿਹਾ ਵੀ ਮਿਹਨਤ ਲਾ, ਜਿੱਥੇ ਕਹੇਗਾ ਕਬੱਡੀ ਤੈਨੂੰ ਜਿਹੜੀ ਟੀਮ ਦਾ ਕਹੇਗਾ ਖਿਡਾ ਦਿਆਂਗੇ। ਦੂਜੀ ਗੱਲ, ਤੇਰੇ ਨਾਲ ਕਦੋਂ ਜਾ ਰਲਿਆ, ਇਹਨੇ ਮੈਨੂੰ ਉਦੋਂ ਦੱਸਿਆ ਵੀ ਭਲਵਾਨ ਮੇਰੇ ਕੋਲ ਸਾਈਨ ਕਰਾਉਣਾ ਚਾਹੁੰਦਾ ਆ। ਮੈਨੂੰ ਕਹਿੰਦਾ ਲਿਖ ਕੇ ਦੇ ਇੱਥੇ। ਇੱਕ ਇੱਕ ਗੱਲ ਦੱਸੂੰ ਤੈਨੂੰ। ਮੈਨੂੰ ਕਹਿੰਦਾ ਲਿਖ ਕੇ ਦੇ, ਫਿਰ ਮੈਂ ਖਿਡਾਉਣਾ ਤੈਨੂੰ। ਪਤਾ ਨਹੀਂ ਕਿਹਨੂੰ ਲੈ ਕੇ ਗਿਆ, ਕਿਹੜਾ ਰਿਸ਼ਤੇਦਾਰ ਜਾਂ ਕਿਹਨੂੰ ਪਾਇਆ ਵਿੱਚ ਇਹਨੇ। ਫਿਰ ਤੂੰ ਕਿਹਾ ਮੈਨੂੰ ਲਿਖ ਕੇ ਦੇ, ਮੈਨੂੰ ਸਾਈਨ ਕਰਕੇ ਚਾਹੀਦੇ ਆ ਵੀ ਤੂੰ ਮੇਰੇ ਨਾਲ ਹੀ ਖੇਡੇਗਾ। ਮੈਂ ਇਹਨੂੰ ਕਿਹਾ ਇੰਨੀ ਗੱਲ ਵੀ ਮੈਂ ਕਿਹਾ ਵੀ ਤੂੰ ਚਲੇ ਤੇ ਚਲ ਗਿਆ, ਵਧੀਆ ਗੱਲ ਆ, ਪਰ ਗਲਤ ਬੰਦੇ ਕੋਲ ਚਲ ਗਿਆ। ਇਹ ਪੁੱਛ ਲਈਂ ਇਹਨੂੰ, ਇਹ ਤੁਹਾਨੂੰ ਮੈਂ ਇੰਨੀ ਗੱਲ ਕਹੀ ਵੀ ਤੂੰ ਗਲਤ ਬੰਦੇ ਕੋਲ ਚਲ ਗਿਆ। ਠੀਕ ਆ, ਤੂੰ ਕਹਿੰਦਾ ਨਾ ਉਦੋਂ ਦੇ ਕਿੱਥੇ ਸੀ, ਉਦੋਂ ਦਾ ਨਹੀਂ ਇਹਨਾਂ ਨੂੰ ਦਿਖਿਆ ਸਾਨੂੰ, ਉਦੋਂ ਦਾ ਨਿੱਕਾ ਜਿਹਾ ਹੀ ਦੀਂਹਦਾ ਸੀ।
ਜਿੱਦਣ ਇਹ ਸਾਡੀ ਗਰਾਊਂਡ 'ਚ ਆਉਣ ਲੱਗਾ ਸੀ, ਠੀਕ ਆ। ਇੱਕ ਦੂਜੀ ਗੱਲ ਹੁਣ ਆ ਗਈ ਮੁੱਦਾ ਮੇਰੇ ਪਿੰਡ ਦੀ ਸਾਈ ਦਾ, ਸਾਲ ਬਾਅਦ ਖੁੰਦਕ ਦਾ। ਦੱਸਾਂ ਤੈਨੂੰ ਮੈਂ। ਮੈਂ ਜਿੱਦਣ ਤੈਨੂੰ ਸਾਈ ਦਿੱਤੀ ਆ, ਤੇਰੇ ਮੇਰੇ ਪਿੰਡ ਵਾਲੇ ਗਦਰੇ ਦਾ ਫੋਨ ਗਿਆ ਤੈਨੂੰ, ਤੂੰ ਕੀਤਾ ਉਹਨੂੰ ਤੇ ਪਤਾ ਨਹੀਂ ਉਹਦਾ ਤੈਨੂੰ ਆਇਆ। ਤੂੰ ਕਿਹਾ ਤੇਰੇ ਪਿੰਡ ਦੀ ਸਾਈ ਆ ਗਈ ਆ, ਖੇਡਣਾ ਈ? ਜੇ ਤੂੰ ਮੇਰੇ ਪਿੰਡ ਦੀ ਸਾਈ ਨਹੀਂ ਫੜੀ ਤੇ ਫਿਰ ਉਹਨੂੰ ਕਿਉਂ ਕਹਿੰਦਾ ਵਾ? ਮੂੰਹ ਤੇ ਕਰਾ ਦੂੰ, ਉਹਦੀ ਵੀਡੀਓ ਪਵਾ ਦੂੰ ਨਾਲ। ਉਹਨੂੰ ਕਿਉਂ ਕਹਿਣਾ ਜੇ ਤੂੰ ਐਡਾ ਹੀ ਸੱਚਾ ਆ? ਤੇ ਜਿਹੜੇ ਤੇਰੇ ਚਹੇਤੇ ਆ ਨਾ, ਜਿਹੜੇ ਤੈਨੂੰ ਪਿਆਰ ਕਰਦੇ ਆ, ਉਹਨਾਂ ਨੂੰ ਤੇਰੀ ਅਸਲੀਅਤ ਦਾ ਨਹੀਂ ਪਤਾ। ਜਿੱਦਣ ਤੇਰੀ ਅਸਲੀਅਤ ਦਾ ਪਤਾ ਲੱਗ ਗਿਆ ਨਾ, ਕੱਖਾਂ ਦਾ ਨਹੀਂ ਰਹਿਣਾ ਤੂੰ। ਇਹ ਗੱਲ ਯਾਦ ਰੱਖੀਂ। ਰੱਬ ਤੋਂ ਡਰ ਜਾ। ਜਿਹੜੇ ਰੱਬ ਦੀ ਤੂੰ ਗੱਲ ਕਰਦਾ ਨਾ, ਬਿਧੀ ਚੰਦ ਦੀ, ਬਾਬਾ ਦਇਆ ਸਿੰਘ ਦੀ, ਉਹ ਬੜੀਆਂ ਉੱਚੀਆਂ ਹਸਤੀਆਂ ਸੀ, ਤੇਰੇ ਵਾਂਗੂ ਨਹੀਂ ਕਰਦੀਆਂ ਉਹ। ਠੀਕ ਆ। ਦੂਜੀ ਗੱਲ ਤੂੰ ਕਰਦਾ ਵਾ ਵੀ ਮੈਂ ਕਿਸੇ ਤੋਂ ਡਰਦਾ ਨਹੀਂ, ਦਬਦਾ ਨਹੀਂ। ਦਬਾਉਣ ਵਾਲੇ ਬੜੇ ਬੜੇ ਦੁਨੀਆ ਬੈਠੀ ਹੈ। ਠੀਕ ਆ। ਇਹ ਐਵੇਂ ਵਹਿਮ ਨਾ ਰੱਖੀਂ ਮਨ 'ਚ, ਦੁਨੀਆ ਭਲੀ ਤੋਂ ਭਲੀ ਹੋਊ। ਠੀਕ ਆ। ਮੇਰੇ ਪਿੰਡ ਦੀ ਸਾਈ ਤੈਨੂੰ ਮੈਂ ਲਿਖਾਈ। ਜਿਹੜੇ ਪਲੇਅਰ ਬਣ ਜਾਂਦੇ ਨਾ, ਪਲੇਅਰਾਂ ਨੂੰ ਕਦੀ ਪੈਸਾ ਨਹੀਂ ਕੋਈ ਦਿੰਦੇ, ਫੋਨ ਤੇ ਸਾਈਆਂ ਲਿਖਾਉਂਦੇ ਆ। ਜੇ ਮੇਰੇ ਤੇ ਨਹੀਂ ਯਕੀਨ ਤੇ ਪਲੇਅਰਾਂ ਨੂੰ ਪੁੱਛ ਕੇ ਵੇਖ ਲਈਂ। ਠੀਕ ਆ। ਜੇ ਮੱਖੀ ਨੇ ਤੈਨੂੰ ਆਹ ਹੁਣ ਸਾਈਆਂ ਦਿੱਤੀਆਂ ਤੇ ਫੋਨ ਤੇ ਦਿੱਤੀਆਂ, ਤੂੰ ਉਹਨਾਂ ਦੇ ਪਿੰਡ ਜਵਾਬ ਦੇ ਆ ਟਾਈਮ ਦੇ ਟਾਈਮ ਪੋਸਟਰ ਲੱਗਿਆ ਤੇ। ਇਹਦੀ ਕਿਹੜੀ ਕਿਹੜੀ ਗੱਲ ਦੱਸਾਂ? ਹੈਂ? ਜੇ ਤੂੰ ਪਿਛਲੀ ਵਾਰ ਜਲਾਲਪੁਰ ਗੁਰਦਾਸਪੁਰ ਚ ਗਿਆ ਤੇ ਉਹਨਾਂ ਨੂੰ ਕਹਿੰਦਾ ਵੀ ਮੇਰਾ ਸਨਮਾਨ ਕਰੋ, ਮੈਂ ਤਾਂ ਤੁਹਾਡੇ ਪਿੰਡ ਆਉਣਾ। ਹਾਂ, ਬੜਾ ਕੁਝ ਗੋਪੀ ਭਰਿਆ ਈ, ਪਰ ਜਿਹੜੀਆਂ ਤੂੰ ਰਾਤ ਗੱਲਾਂ ਕੀਤੀਆਂ ਨਾ, ਦਿਲ ਚੀਰਤਾ ਮੈਂ। ਇਹ ਸੋਚ ਵੀ ਹੌਸਲਾ ਕਿੱਡਾ ਹੋਊ ਸਾਡਾ। ਹੈਂ? ਬੜਾ ਮਾਲਕ ਨੇ ਹੌਸਲਾ ਦਿੱਤਾ ਸਾਨੂੰ। ਠੀਕ ਆ। ਤੇ ਹੁਣ ਆ ਗਈ ਏਕਮ ਦੀ ਗੱਲ। ਏਕਮ ਨੂੰ ਸਾਈਆਂ ਦੇਣ ਤੋਂ ਪਹਿਲਾਂ ਪੁੱਛਿਆ ਮੈਂ, ਖੇਡੇਗਾ? ਜੇ ਸਾਈ ਲੈ ਕੇ ਖੇਡਣਾ ਈ ਤਾਂ, ਜੇ ਕਿਸੇ ਟੀਮ ਵੱਲੋਂ ਖੇਡਣਾ ਈ ਤਾਂ। ਕਹਿੰਦਾ ਭਾਜੀ ਮੈਂ ਖੇਡੂੰਗਾ। ਮੈਂ ਕਿਹਾ ਨਹੀਂ, ਆਪਣੇ ਉਸਤਾਦ ਨੂੰ ਪੁੱਛ ਲੈ, ਜਿਹੜਾ ਤੇਰਾ ਉਸਤਾਦ ਤੈਨੂੰ ਮਿਹਨਤ ਲਾਉਂਦਾ ਰਿਹਾ, ਘਰ ਸਵੇਰੇ 4 ਵਜੇ ਠਾ ਠਾ ਕੇ ਮਿਹਨਤ ਲਵਾਉਂਦਾ ਰਿਹਾ ਨਾ ਜਿਹੜਾ ਉਸਤਾਦ, ਉਹਨੂੰ ਪੁੱਛ ਲੈ। ਜਿਹੜਾ ਕਹਿੰਦਾ ਵਾ ਵੀ ਸਾਡੇ ਬੱਚੇ ਨੂੰ ਉਂਗਲਾਂ ਦਿੰਦੇ ਜਾਂ ਐਂ ਕਰਦੇ ਆ, ਉਹ ਉਸਤਾਦ ਨੂੰ ਪੁੱਛ ਲੈ। ਮੈਂ ਕਿਹਾ ਵੀ ਖੇਡਣ ਦਊਗਾ ਤੈਨੂੰ? ਹੈਂ? ਕਹਿੰਦਾ ਠੀਕ ਆ। ਮੈਨੂੰ ਨਹੀਂ ਪਤਾ ਤੈਨੂੰ ਪੁੱਛਿਆ ਕਿ ਨਹੀਂ ਪੁੱਛਿਆ। ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਮੈਂ ਉੱਥੇ ਖੇਡਣਾ ਵਾ, ਜਿਵੇਂ ਮੈਚ ਵੀ ਹੋਵੇ ਤਾਂ ਵੀ ਮੈਂ ਖੇਡੂੰਗਾ ਤੁਹਾਡੇ ਨਾਲ। ਮੈਂ ਕਿਹਾ ਠੀਕ ਆ। ਤਾਂ ਉਹਦੀ ਫੋਟੋ ਲਾਈ, ਤਾਂ ਉਹਨੂੰ ਮੈਂ ਕਿਹਾ, ਜਿੱਦਣ ਤੁਸੀਂ ਕਿਤੇ ਇਕੱਠੇ ਹੋਏ ਕਿਤੇ ਆਪ ਸਮੇਂ ਵੀ ਮੈਂ ਖੇਡਣ ਨਹੀਂ ਦੇਣਾ ਉੱਥੇ, ਐ ਨਹੀਂ ਕਰ ਦੇਣਾ, ਉਹ ਨਹੀਂ ਕਰ ਦੇਣਾ, ਐਤਵਾਰ ਦੇ ਦਿਨ ਮੇਰੇ ਕੋਲ ਆਇਆ, ਜਿੰਮ ਸਾਫ਼ ਕਰਨ ਡਿਆ ਹਾਂ। ਮੇਰੇ ਪੈਰਾਂ 'ਚ ਬੈਠਾ, ਤੈਨੂੰ ਮੈਂ ਵੀਡੀਓ ਤੋਂ ਬਾਅਦ ਨਾਲ ਵੀਡੀਓ ਵੀ ਪਾਉਂਗਾ, ਉਹ ਇੱਕ ਇੱਕ ਸਬੂਤ ਆ ਮੇਰੇ ਕੋਲ। ਤੂੰ ਦੁਨੀਆ ਦਾ ਸਟਾਰ ਬਣਿਆ ਨਾ, ਵਿਦਵਾਨ ਬਣਿਆ ਆ, ਲੋਕਾਂ ਨੂੰ ਪਤਾ ਨਹੀਂ ਤੇਰੀ ਅਸਲੀਅਤ ਬਾਰੇ, ਠੀਕ ਆ? ਸਾਰਾ ਕੁਝ ਸਾਡੇ ਕੋਲ ਹੈਗਾ। ਇਹ ਤੋਂ ਬਾਅਦ ਮੈਂ ਵੀਡੀਓ ਵੀ ਪਾਉਂਗਾ ਉਹਦੀਆਂ, ਜਿੱਥੇ ਮੇਰੇ ਗੋਡੇ ਫੜ ਕੇ ਮੇਰੇ ਪੈਰਾਂ 'ਚ ਬੈਠਾ ਆ ਤੇ ਭਾਜੀ ਏਦਾਂ ਨਾ ਕਰਿਓ, ਠੀਕ ਆ? ਅੱਜ ਸਵੇਰੇ ਅਸੀਂ ਫੋਨ ਕਰਕੇ ਉਹਨੂੰ ਸੱਦਿਆ ਸੀ ਵੀ ਏਦਾਂ ਨਾ ਕਰ, ਚੱਲ ਬੋਲਤਾ ਉਹਨੇ ਤੇ ਵੱਖਰੀ ਗੱਲ ਆ, ਤੂੰ ਬੋਲ ਵੀ ਮੈਂ ਹਾਂ ਕੀਤੀ ਸੀ ਜਾਂ ਨਹੀਂ ਕੀਤੀ ਸੀ। ਉਹ ਕਹਿੰਦਾ ਮੈਂ ਏਦਾਂ ਨਹੀਂ ਬੋਲਣਾ, ਮੈਂ ਉਹ ਗੋਪੀ ਭਲਵਾਨ ਦੇ ਬਲੌਗ 'ਚ ਬੋਲ ਦੂੰਗਾ। ਸਾਨੂੰ ਨਹੀਂ ਪਤਾ ਵੀ ਕਿਉਂ ਨਹੀਂ ਬੋਲਣਾ, ਕਿਉਂ ਕਿੱਦਾਂ ਨਹੀਂ ਬੋਲਣਾ, ਠੀਕ ਹੈ? ਇਹ ਤੁਸੀਂ ਆਪਣਾ ਹਿਸਾਬ ਕਿਤਾਬ ਤੁਹਾਨੂੰ ਪਤਾ ਹੋਊਗਾ। ਮੇਰੇ ਭਰਾ ਨੇ ਕੋਈ ਗਲਤ ਗੱਲ ਨਹੀਂ ਤੇਰੇ ਬਾਰੇ ਬੋਲੀ, ਕੁਛ ਬੋਲਿਆ ਨਹੀਂ, ਜੋ ਤੂੰ ਕਿਹਾ ਉਹ ਬੋਲਿਆ ਨਹੀਂ, ਤੂੰ ਖੇਡਣ ਨਹੀਂ ਦਿੱਤਾ, ਠੀਕ ਹੈ? ਇਹ ਤੈਨੂੰ ਵੀ ਪਤਾ ਹੈ ਤੇ ਸਾਨੂੰ ਵੀ ਪਤਾ ਆ। ਬਾਕੀ ਤੂੰ ਜਿਹੜੀਆਂ ਦਾੜ੍ਹੀ ਚਿੱਟੀ ਦੀਆਂ ਗੱਲਾਂ ਕਰਦਾ ਨਾ, ਬਹੁਤ ਜ਼ਿਆਦਾ ਗਲਤ ਸੀ। ਤੂੰ ਚਿੱਟੀ ਦਾੜ੍ਹੀ ਆ, ਹੈਂ? ਚਿੱਟੀ ਦਾੜ੍ਹੀ ਦੇ ਮਾਇਨਿਆਂ ਦਾ ਪਤਾ ਤੈਨੂੰ? ਦਾੜ੍ਹੀ ਕੀ ਹੁੰਦੀ ਹੈ? ਸਰਦਾਰੀ ਕੀ ਹੁੰਦੀ ਹੈ? ਹੋ ਸਕਦਾ ਤੇਰੇ ਵੀ ਚਿੱਟੇ ਹੋਏ ਹੋਣ, ਤੇ ਹੁਣ ਨਾ ਵੀ ਹੋਏ ਤੇ ਗਾਂਹ ਹੋ ਜਾਣਗੇ, ਫੇਰ ਤੈਨੂੰ ਪਤਾ ਲੱਗ ਜੂਗਾ। ਦੂਜੀ ਗੱਲ, ਤੂੰ ਲੋਕਾਂ ਨੂੰ ਕਹਿੰਦਾ ਇਹਨਾਂ ਨੂੰ ਕਮੈਂਟ ਕਰਕੇ ਦੱਸੋ ਕਿ ਇਹਨਾਂ ਦੇ ਪਰਿਵਾਰਾਂ ਤੱਕ ਜਾਵੇ। ਬੜੀ ਸੋਹਣੀ ਤੇਰੀ ਕਰਤੂਤ ਆ, ਬੱਲੇ ਹੋ ਜਾ, ਇੰਨੀ ਤੇਰੀ ਸੀ ਅਣਖ ਆ, ਹੈਂ? ਪਰਿਵਾਰਾਂ ਤੱਕ ਦੱਸੋ, ਇਹਨਾਂ ਦੇ ਪਰਿਵਾਰਾਂ ਨੂੰ ਪਤਾ ਲੱਗਿਆ, ਹੈਂ? ਫਿੱਟੇ ਮੂੰਹ ਤੁਹਾਡਾ। ਬੰਦੇ ਅਣਖਾਂ ਵਾਲੇ ਇਹ ਗੱਲਾਂ ਨਹੀਂ ਕਰਦੇ। ਜਿਨ੍ਹਾਂ ਬੰਦਿਆਂ 'ਚ ਅਣਖ ਹੁੰਦੀ ਆ ਨਾ, ਉਹ ਇਹ ਚੀਜ਼ਾਂ ਨਹੀਂ ਕਰਦੇ। ਉਹਨਾਂ ਨੂੰ ਧੀਆਂ ਭੈਣਾਂ ਦੀ ਸ਼ਰਮ ਹੁੰਦੀ ਆ। ਪਰਿਵਾਰ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਆ, ਠੀਕ ਆ? ਜ਼ਿਆਦੀਆਂ ਥੋੜ੍ਹੀਆਂ ਮੈਨੂੰ ਗੱਲਾਂ ਨਹੀਂ ਆਉਂਦੀਆਂ। ਜਿਹੜੇ ਤੇਰੇ ਬਣੇ ਆ ਨਾ ਚਹੇਤੇ, ਜਿਹੜੇ ਜ਼ਿਆਦਾ ਵਿਦਵਾਨ ਬਣਦੇ ਆ ਨਾ, ਉਹ ਬੰਦੇ ਪਤਾ ਹੀ ਆ ਲੋਕਾਂ ਨੂੰ ਕੀ ਹੁੰਦੇ ਆ, ਠੀਕ ਆ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।